ਸੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਵਿੱਚ ਪੇਂਡੂ ਸੰਪਰਕ ਅਤੇ ਸੜਕੀ ਬੁਨਿਆਦੀ ਢਾਂਚੇ ਨੂੰ ਸੁਧਾਰਨ ਦੇ ਲਈ 19,942 ਕਿਲੋਮੀਟਰ ਲਿੰਕ ਸੜਕਾਂ ਦੀ ਮੁਰੰਮਤ ਦਾ ਕੰਮ ਸ਼ੁਰੂ ਕੀਤਾ ਹੈ। ਤਾਂ ਤਰਨਤਾਰਨ ਜ਼ਿਲ੍ਹੇ ਦੇ ਝਬਾਲ ਦੇ ਵਿੱਚ ਆਯੋਜਿਤ ਇੱਕ ਸੂਬਾ ਪੱਧਰੀ ਸਮਾਗਮ ਦੇ ਵਿੱਚ ਇਸ ਇਤਿਹਾਸਿਕ ਪ੍ਰੋਜੈਕਟ ਦਾ ਉਦਘਾਟਨ ਕਰਦੇ ਹੋਏ ਉਹਨਾਂ ਐਲਾਨ ਕੀਤਾ ਹੈ ਕਿ ਇਸ ਵਿਸ਼ਾਲ ਪ੍ਰੋਜੈਕਟ ਉੱਤੇ 3425 ਕਰੋੜ ਰੁਪਏ ਖਰਚ ਕੀਤੇ ਜਾਣਗੇ। ਇਹ ਰਕਮ ਜੋ ਕਿ ਪੂਰੀ ਤਰ੍ਹਾਂ ਪੰਜਾਬ ਦੇ ਲੋਕਾਂ ਦੁਆਰਾ ਅਦਾ ਕੀਤੀ ਟੈਕਸ ਤੋਂ ਇਕੱਠੀ ਕੀਤੀ ਜਾਵੇਗੀ। ਸੋ ਰਾਜ ਦੇ ਹਰ ਕੋਨੇ ਤੱਕ ਇੱਕ ਵਧੀਆ ਸੜਕ ਨੈਟਵਰਕ ਪਹੁੰਚਾਇਆ ਜਾਵੇਗਾ। ਸੋ ਮਾਨ ਨੇ ਕਿਹਾ ਕਿ ਬਣੀਆਂ ਜਾਂ ਮੁਰੰਮਤ ਕੀਤੀਆਂ ਜਾ ਰਹੀਆਂ ਸੜਕਾਂ ਦੇ ਲਈ ਜ਼ਿੰਮੇਵਾਰ ਠੇਕੇਦਾਰ ਹੁਣ 5 ਸਾਲਾਂ ਦੇ ਲਈ ਜ਼ਿੰਮੇਵਾਰੀ ਨਿਭਾਉਣਗੇ। ਜੇਕਰ ਕੋਈ ਸੜਕ ਨਿਰਧਾਰਤ ਸਮੇਂ ਤੋਂ ਪਹਿਲਾਂ ਅਸਫਲ ਹੋ ਜਾਂਦੀ ਹੈ, ਤਾਂ ਠੇਕੇਦਾਰ ਨੂੰ ਬਲੈਕਲਿਸਟ ਕੀਤਾ ਜਾ ਸਕਦਾ ਹੈ ਤੇ ਉਸ ਦੀ ਅਦਾਇਗੀ ਵੀ ਰੋਕ ਦਿੱਤੀ ਜਾਵੇਗੀ। ਸੋ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਸਪਸ਼ਟ ਇਰਾਦਿਆਂ ਅਤੇ ਨੀਤੀਆਂ ਦੇ ਕਾਰਨ ਸਿੱਖਿਆ ਅਤੇ ਸਿਹਤ ਖੇਤਰ ਦੇ ਵਿੱਚ ਲਗਾਤਾਰ ਕ੍ਰਾਂਤੀ ਵਿੱਚੋਂ ਲੰਘ ਰਹੀ ਹੈ। ਕਿਸੇ ਵੀ ਵਿਕਾਸ ਪ੍ਰੋਜੈਕਟ ਦੇ ਲਈ ਗ੍ਰਾਂਟਾਂ ਐਲਾਨ ਕੀਤੀਆਂ ਜਾਣਗੀਆਂ। ਸੋ ਸਾਰੀਆਂ ਪਹਿਲਕਦਮੀਆਂ ਜਨਤਾ ਦੇ ਭਲੇ, ਕਿਸਾਨਾਂ, ਕਾਰੋਬਾਰੀਆਂ, ਨੌਜਵਾਨਾਂ ਦੇ ਉਜਵਲ ਭਵਿੱਖ ਦੇ ਲਈ ਕੀਤੀਆਂ ਜਾ ਰਹੀਆਂ ਨੇ।
ਜੇ ਮੈਂ ਤੁਹਾਨੂੰ ਕੱਲੇ ਤਰਨਤਾਰਨ ਦੀਆਂ ਦੱਸਾਂ ਤਾਂ ਤਰਨਤਾਰਨ ਦੀਆਂ 1210 ਕਿਲੋਮੀਟਰ ਸੜਕਾਂ ਨੇ ਤਰਨਤਾਰਨ ਦੀਆਂ। 174.83, ਯਾਨੀ ਕਿ 175 ਕਰੋੜ ਰੁਪਈਆ ਕੱਲੇ ਤਰਨਤਾਰਨ ਦੇ ਵਿੱਚ ਸੜਕਾਂ ਤੇ ਲੱਗੂਗਾ ਔਰ 44 ਕਰੋੜ ਰੁਪਈਆ ਉਹਨਾਂ ਦੀ ਰਿਪੇਅਰ ਦਾ ਵੀ ਪਹਿਲਾਂ ਹੀ ਦੇ ਦਾਂਗੇ ਤਾਂ ਕਿ ਕੋਈ ਟੋਆ ਨਾ ਪਵੇ। ਉਹ ਠੇਕੇਦਾਰ ਨੂੰ ਕਹਿਤਾ ਵੀ ਭਰਾਵਾ, ਪੈਸੇ ਤੈਨੂੰ ਦੇਵਾਂਗੇ ਰਿਪੇਅਰ ਦੇ, ਪਰ 5 ਸਾਲ ਇਹੋ ਜਿਹੀ ਬਣਾ ਦੇ, 5 ਸਾਲ ਟੋਆ ਪਵੇ ਹੀ ਨਾ ਉਹਦੇ ਸੜਕ ਦੇ ਵਿੱਚ। ਹੁਣ ਸੜਕਾਂ ਦੇਖਿਓ, ਇਹਨਾਂ ਨੇ ਜਿਹੜੀਆਂ ਸੜਕਾਂ ਬਣਾਈਆਂ ਉਹ ਪ੍ਰਾਈਵੇਟ ਕੰਪਨੀਆਂ ਤੋਂ ਬਣਵਾਈਆਂ। ਉਹ ਹਰ 40 ਕਿਲੋਮੀਟਰ ਬਾਅਦ ਨਾਕਾ ਲਾਈ ਖੜੇ ਨੇ, ਲਿਆਓ ਜੀ ਪੈਸੇ ਇੰਨੇ, ਲਿਆਓ ਜੀ ਟੋਲ ਟੈਕਸ ਇੰਨਾ। ਹੱਦ ਹੈ। ਫਿਰ ਸਰਕਾਰਾਂ ਕੀ ਕਰਦੀਆਂ ਬਈ? ਜਦੋਂ ਆਪਾਂ ਗੱਡੀ ਲੈਂਦੇ ਹਾਂ ਉਦੋਂ ਵੀ 8% ਉਸ ਕੀਮਤ ਦਾ, ਗੱਡੀ ਦੀ ਕੀਮਤ ਦਾ 8% ਰੋਡ ਟੈਕਸ ਲੈਂਦੇ ਨੇ। ਹੁਣ ਕੋਈ ਸੜਕ ਉਹ ਤਾਂ ਹੈ ਨਹੀਂ ਜਿੱਥੇ ਮਤਲਬ ਟੋਲ ਟੈਕਸ ਨਾ ਹੋਵੇ, ਫਿਰ ਉਹ ਕਾਹਦਾ ਟੈਕਸ ਲੈਂਦੇ ਹੋ ਬਈ ਤੁਸੀਂ? ਪਾਰਲੀਮੈਂਟ 'ਚ ਬੋਲਿਆ ਸੀ ਮੈਂ। ਸੋ ਇਸ ਕਰਕੇ ਮੈਂ ਜਦੋਂ ਡਾਟਾ ਪੇਸ਼ ਕਰਦਾ ਨਾ, ਉਦੋਂ ਫਿਰ ਇਹ ਹੱਲ ਜਾਂਦੇ ਵੀ ਜਿਹੜੇ ਤਾਂ ਸਾਰਾ ਕੁਝ ਹੀ ਸਿੱਖ ਗਏ ਹੁਣ, ਇਹਨਾਂ ਕੋਲ ਤਾਂ ਸਮਾਨ ਵੀ ਸਾਰਾ ਕੁਝ ਪਿਆ। ਪਹਿਲਾਂ ਕਹਿੰਦੇ ਸੀ ਲੈ ਭਗਵੰਤ ਮਾਨ ਜਿੱਤਦਾ ਨਹੀਂ, ਜਿੱਤ ਗਏ। ਚਲ ਜਿੱਤ ਤਾਂ ਗਏ, ਸਾਲ ਨਹੀਂ ਕੱਢਦੇ ਇਹ, ਸਾਲ ਵੀ ਕੱਢ ਗਏ। ਲੈ ਦੂਜਾ ਸਾਲ ਨਹੀਂ ਇਹ ਕੱਢਦੇ, ਦੂਜਾ ਸਾਲ ਵੀ ਨਿਕਲ ਗਿਆ। ਲੈ ਸ਼ਰਤ ਲਾ ਲਓ ਹੁਣ ਲੜਾਈ ਇੰਨੀ ਹੋ ਗਈ ਆਪਸ ਚ, ਤੀਜੇ ਸਾਲ ਤੱਕ ਜਾਂਦੇ ਨਹੀਂ, ਤੀਜਾ ਵੀ ਨਿਕਲ ਗਿਆ। ਲੈ 3.5 ਪੂਰੇ ਕਰ ਗਏ ਤਾਂ ਮੈਨੂੰ ਕਹਿ ਦਿਓ। ਵਿੱਚ ਹੀ ਕਹਿਣ ਲੱਗੇ 32 ਐਮਐਲਏ ਸਾਡੇ ਸੰਪਰਕ 'ਚ ਨੇ। ਚੰਨੀ ਨੂੰ ਮੈਂ ਕਿਹਾ ਤੂੰ ਆਪਦੇ ਵਾਲੇ ਰੱਖ ਲੈ ਜਿਹੜੇ ਪੰਜਾਬ 11 12 ਹੈਗੇ ਨੇ ਸੰਪਰਕ 'ਚ, ਤੂੰ ਸਾਡੇ ਵਾਲਿਆਂ ਦੀ ਚਿੰਤਾ ਕਿਉਂ ਕਰਦਾ? ਹੁਣ 3.75 ਸਾਲ ਹੋ ਗਏ। ਹੁਣ ਜੇ ਹੁਣ ਪੁੱਛੋ 27 'ਚ ਨਹੀਂ ਆਉਂਦੇ, ਹੁਣ 27 ਤੇ ਜਾ ਵੜੇ। ਐਂ 27 'ਚ ਕਹਿਣਗੇ ਹੁਣ 32 'ਚ ਨਹੀਂ ਆਉਂਦੇ, ਐਂ 32 'ਚ ਕਹਿਣਗੇ ਹੁਣ 37 'ਚ ਨਹੀਂ ਆਉਂਦੇ, ਤਾਂ ਐਂ ਕਹੀ ਜਾਣਗੇ। दिल बहलाने को गालिब ख्याल अच्छा है, ਸੁਪਨੇ।